ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਨੀ ਹੈ ਸਰਦਾਰ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਤਕਰੀਬਨ ਤਕਰੀਬਨ ਪਹਿਲਾਂ ਵੀ ਸਹਿਯੋਗ ਕੀਤਾ ਸੀ ਔਰ ਸਿੱਧੂ ਮੂਸੇਵਾਲਾ ਕਾਂਗਰਸ ਦੀ ਟਿਕਟ ਤੋਂ ਇਲੈਕਸ਼ਨ ਲੜੇ ਸੀ, ਭਾਵੇਂ ਹਾਰ ਗਏ ਸੀ। ਉਸ ਤੋਂ ਬਾਅਦ ਉਹਨਾਂ ਦੀ ਮੌਤ ਹੁੰਦੀ ਹੈ। ਬੜਾ ਦੁੱਖ ਪਹਿਲਾਂ ਵੀ ਸੀ, ਅੱਜ ਵੀ ਹੈ। ਅਤੇ ਕਿਆਸਰਾਈਆਂ ਪਹਿਲਾਂ ਇਹ ਵੀ ਚੱਲਦੀਆਂ ਸੀ ਕਿ ਸ਼ਾਇਦ ਉਹਨਾਂ ਨੂੰ ਇਲੈਕਸ਼ਨ ਲੜਾਈ ਜਾਊ ਬਠਿੰਡਾ ਲੋਕ ਸਭਾ ਹਲਕੇ ਤੋਂ, ਪਰ ਨਹੀਂ, ਹੁਣ ਉਹਨਾਂ ਨੇ ਪੂਰਾ ਸਹਿਯੋਗ ਦੇਣ ਦੀ ਗੱਲ ਸ਼ਰੇਆਮ ਖੁੱਲ੍ਹ ਕੇ ਕਰ ਦਿੱਤੀ। ਖਹਿਰਾ ਸਾਹਿਬ ਦੇ ਨਾਲ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਕਈ ਥਾਵਾਂ 'ਤੇ ਜਾ ਕੇ ਪੇਪਰ ਨੋਮੀਨੇਸ਼ਨ ਕਰਵਾਏ ਨੇ ਕਾਂਗਰਸ ਦੇ ਕੈਂਡੀਡੇਟਾਂ ਦੇ। ਅਤੇ ਜਦੋਂ ਇਹ ਗੱਲਬਾਤ ਸਾਹਮਣੇ ਆਈ ਤਾਂ ਸਿਮਰਨਜੀਤ ਮਾਨ, ਜਿਹੜਾ ਕੌਮ ਦਾ ਬੇੜਾ ਗਰਕ ਕਰਨ ਵਾਲਾ ਹੈ, ਕੌਮ ਦੇ ਨਾਂ 'ਤੇ ਚਿੱਠੀਆਂ ਵੇਚਣ ਵਾਲਾ ਹੈ, ਕਰੋੜਾਂ ਅਰਬ ਅਰਬਾਂ ਰੁਪਈਆ ਇਕੱਠਾ ਕਰਨ ਵਾਲਾ ਹੈ, ਅਤੇ ਉਹਦੇ ਮਿਰਚਾਂ ਜ਼ਰੂਰ ਲੱਗੀਆਂ। ਕਹਿੰਦਾ ਮੈਨੂੰ ਦੁੱਖ ਹੋਇਆ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਕਾਂਗਰਸ ਨੂੰ ਸਪੋਰਟ ਕਰਦੇ ਆ, ਅਤੇ ਉਹ ਬੰਦਾ ਆਪਣੇ ਪੁੱਤ ਦੀ ਕਹਿ ਲਈਏ ਅਰਥੀ ਹਾਲੇ ਤੱਕ ਆਪਣੇ ਸਿਰ 'ਤੇ ਚੁੱਕੀ ਫਿਰਦਾ ਹੈ। ਦੁੱਖ ਹੈ ਉਹਨੂੰ ਇਸ ਗੱਲ ਦਾ। ਸਿੱਧੂ ਮੂਸੇਵਾਲੇ ਦੇ ਜਿਹੜੇ ਚਾਹੁਣ ਵਾਲੇ ਨੇ ਉਹਨਾਂ ਨੂੰ ਵੀ ਦੁੱਖ ਹੈ, ਕਿਉਂਕਿ ਉਸ ਬੱਚੇ ਨੇ ਆਪਣੇ ਜੀਵਨ ਦੇ ਵਿੱਚ ਤਰੱਕੀ ਕੀਤੀ ਹੈ, ਮਿਹਨਤ ਕੀਤੀ ਹੈ, ਅਤੇ ਉਹਨੂੰ ਮੌਤ ਦੇ ਘਾਟ ਉਤਾਰ ਦੇਣਾ ਇਹ ਬਹੁਤੀ ਚੰਗੀ ਗੱਲ ਨਹੀਂ ਸੀ। ਇਹ ਤਕਰੀਬਨ ਦੁਨੀਆ ਭਰ ਦੇ ਵਿੱਚ ਲੋਕਾਂ ਨੇ ਇਹਨੂੰ ਮਾੜਾ ਮੰਨਿਆ ਸੀ ਔਰ ਸੋਗ ਮਨਾਇਆ ਸੀ। ਅੱਜ ਵੀ ਲੋਕ ਦੁੱਖ ਮਹਿਸੂਸ ਕਰਦੇ ਆ। ਅਤੇ ਸਿਮਰਨਜੀਤ ਮਾਨ ਨੂੰ ਜਦੋਂ ਪੱਤਰਕਾਰ ਸਵਾਲ ਪੁੱਛਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਜਦੋਂ ਜਿਮਨੀ ਚੋਣ ਬਾਈ ਇਲੈਕਸ਼ਨ ਜਿੱਤੀ ਹੈ ਸੰਗਰੂਰ ਤੋਂ, ਤੁਹਾਨੂੰ ਕ੍ਰੈਡਿਟ ਮਿਲਿਆ ਸੀ ਸਿੱਧੂ ਮੂਸੇਵਾਲੇ ਦੀ ਮੌਤ ਦਾ ਅਤੇ ਦੀਪ ਸਿੱਧੂ ਦੀ ਮੌਤ ਦਾ। ਅਤੇ ਸਿਮਰਨਜੀਤ ਮਾਨ ਉੱਥੇ ਕਹਿੰਦਾ ਕਹਿੰਦਾ ਨਹੀਂ, ਇਹ ਨਹੀਂ ਹੋਇਆ। ਪਰ ਇਹ ਸੱਚ ਹੈ ਕਿ ਬਾਈ ਇਲੈਕਸ਼ਨ ਜਿਮਨੀ ਚੋਣ ਜਿਹੜੀ ਸੰਗਰੂਰ ਤੋਂ ਸਿਮਰਨਜੀਤ ਮਾਨ ਨੇ ਜਿੱਤੀ ਸੀ, ਉਹਦਾ ਜਿਹੜਾ ਫੈਕਟਰ ਸੀ ਅਸਲ ਵਿੱਚ ਸਿੱਧੂ ਮੂਸੇਵਾਲਾ ਅਤੇ ਦੀਪ ਸਿੱਧੂ। ਜਿਹੜਾ ਯੂਥ ਸੀ ਪੰਜਾਬ ਦਾ, ਤਕਰੀਬਨ ਤਕਰੀਬਨ ਉਹਨੇ ਬਹੁਤ ਵੱਡੀ ਸਪੋਰਟ ਕੀਤੀ ਸੀ ਸਿਮਰਨਜੀਤ ਮਾਨ ਦੀ। ਪਰ ਹੁਣ ਜਿਹੜਾ ਤਾਣਾ ਬਾਣਾ ਉਹ ਸਭ ਕੁਝ ਗਲਤ ਬੁਣਿਆ ਜਾ ਰਿਹਾ।
ਸਿੱਧੂ ਮੂਸੇਵਾਲੇ ਦੇ father ਸਾਹਿਬ ਦਾ ਜਿਹੜਾ ਕਾਂਗਰਸ ਨੂੰ ਸਪੋਰਟ ਕਰਨ ਤੋਂ ਭਾਵ ਹੈ, ਉਹ ਆਪਣੇ ਪੁੱਤ ਦੀ ਮੌਤ ਦਾ ਇਨਸਾਫ ਚਾਹੁੰਦੇ ਆ। ਇਲੈਕਸ਼ਨ ਲੜਨ ਨੂੰ ਕੋਈ ਵੱਡੀ ਗੱਲ ਨਹੀਂ ਸੀ, ਲੜ ਸਕਦੀ ਸੀ ਉਹ, ਆਜ਼ਾਦ ਵੀ ਲੜ ਸਕਦੇ ਸੀ, ਪਾਰਟੀ ਵੱਲੋਂ ਵੀ ਲੜ ਸਕਦੇ ਸੀ, ਤੇ ਪਰ ਇਲੈਕਸ਼ਨ ਤੋਂ ਅਸਲ ਵਿੱਚ ਉਹਨਾਂ ਦਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਮੇਰੇ ਪੁੱਤ ਦੀ ਜਿਹੜੀ ਮੌਤ ਹੋਈ ਹੈ ਉਹਦਾ ਮੈਨੂੰ ਇਨਸਾਫ ਮਿਲੇ। ਤੇ ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਿੱਧੂ ਮੂਸੇਵਾਲੇ ਦੀ ਮੌਤ ਹੋਈ ਹੈ ਉਹਦਾ ਕਾਰਨ ਸਿਮਰਨਜੀਤ ਮਾਨ ਹੈ, ਕਿਉਂਕਿ ਜਿੰਨੇ ਵੀ ਗੈਂਗਸਟਰ ਪਾਲੇ ਨੇ ਜ਼ਿਆਦਾ ਇਹਨਾਂ ਘੜਾਮ ਚੌਧਰੀਆਂ ਨੇ, ਸਿਮਰਨਜੀਤ ਮਾਨ ਵਰਗਿਆਂ ਨੇ ਪਾਲੇ ਨੇ। ਤੇ ਜਦੋਂ ਵੀ ਇਹ ਕਿਤੇ ਨਾ ਕਿਤੇ ਖੁਲਾਸੇ ਹੋਣਗੇ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਗੈਂਗਸਟਰਵਾਦ ਪੈਦਾ ਕਰਨ ਦਾ ਰੋਲ ਹੈ ਸਿਮਰਨਜੀਤ ਮਾਨ ਦਾ ਹੈ। ਸਿਮਰਨਜੀਤ ਮਾਨ ਸਿੱਧੂ ਮੂਸੇਵਾਲੇ ਦੀ ਮੌਤ ਕਰਕੇ, ਦੀਪ ਸਿੱਧੂ ਦੀ ਮੌਤ ਕਰਕੇ ਜਿਮਨੀ ਚੋਣ ਜਿੱਤਿਆ ਸੀ। ਤੇ ਹੁਣ ਮੈਂ ਇਹ ਬੇਨਤੀ ਅੱਜ ਤਾਂ ਕੀਤੀ ਹੈ ਕਿ ਬਹੁਤ ਚੰਗਾ ਕੀਤਾ ਸਿੱਧੂ ਮੂਸੇਵਾਲੇ ਦੇ father ਸਾਹਿਬ ਸਰਦਾਰ ਬਲਕੌਰ ਸਿੰਘ ਨੇ ਕਿ ਸ਼ਰੇਆਮ ਕਾਂਗਰਸ ਦੀ ਸਪੋਰਟ ਵਿੱਚ ਖੜ੍ਹੇ ਨੇ। ਜਿੱਤਣਾ ਹਾਰਨਾ ਲੋਕਾਂ ਦੇ ਹੱਥ ਵਿੱਚ ਹੈ, ਲੋਕਾਂ ਨੇ ਕਿੱਦਾਂ ਕਿਹਨੂੰ ਸਪੋਰਟ ਕਰਨਾ, ਕਿਹਨੂੰ ਵੋਟ ਪਾਉਣੀ ਹੈ। ਤੇ ਪਰ ਬਹੁਤ ਵੱਡਾ ਕੇਡਰ ਜਿਹੜਾ ਹੈ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ, ਉਹ ਬਿਲਕੁਲ ਉਹਦੇ ਮੁਤਾਬਕ ਹੀ ਸਪੋਰਟ ਕਰਨਗੇ। ਸਿੱਧੂ ਮੂਸੇਵਾਲੇ ਦੇ father ਸਾਹਿਬ ਦੇ ਪਿੱਛੇ ਜਿਹੜੇ ਖੜ੍ਹੇ ਨੇ ਉਹ ਵਾਕਈ ਖਹਿਰਾ ਸਾਹਿਬ ਨੂੰ ਜਿਤਾਉਣਗੇ ਜਾਂ ਕਾਂਗਰਸ ਦੇ ਜਿਹੜੇ ਹੋਰ ਕੈਂਡੀਡੇਟ ਨੇ ਉਹਨਾਂ ਨੂੰ ਜਿਤਾਉਣਗੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਜਿਹੜਾ ਅੰਦਰ ਗੁੱਸਾ ਹੁੰਦਾ ਹੈ ਉਹ ਤਕਰੀਬਨ ਛੇਤੀ ਕਿਸੇ ਦਾ ਪਾਰਾ ਠੰਡਾ ਨਹੀਂ ਹੁੰਦਾ ਜਿੰਨਾ ਚਿਰ ਕੋਈ ਇਨਸਾਫ ਨਾ ਮਿਲੇ। ਤੇ ਦੂਜੀ ਗੱਲ ਇੱਥੇ ਇੱਕ ਹੋਰ ਨੋਟ ਕਰਿਓ, ਮੈਂ ਜਦੋਂ ਵੀ ਕੋਈ ਗੱਲ ਕਰਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਗੱਲ ਕਰਦਾ। ਜਿਤਾਉਣਾ ਲੋਕਾਂ ਨੇ ਹੁੰਦਾ, ਲੋਕ ਕਿੱਧਰ ਨੂੰ ਹਨੇਰੀ ਝੁਲਾ ਦੇਣਗੇ ਜਾਂ ਕਿੱਧਰ ਨੂੰ ਹਨੇਰੀ ਚੱਲਦੀ ਹੈ। ਇਹ ਤਕਰੀਬਨ ਅੱਜ ਸੋਲਾਂ ਤਰੀਕ ਹੋ ਗਈ, ਬਸ ਸੋਲਾਂ ਸਤਾਰਾਂ ਦਿਨ ਬਾਕੀ ਨੇ, ਰਿਜ਼ਲਟ ਆ ਹੀ ਜਾਣਾ। ਪਰ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਉਹਨਾਂ ਦੇ father ਸਾਹਿਬ ਨੇ ਸ਼ਰੇਆਮ ਸਪੋਰਟ ਕਰਤੀ, ਦੋਗਲਾਪਣ ਰੱਖਿਆ ਨਹੀਂ, ਇਹ ਬਹੁਤ ਜ਼ਰੂਰੀ ਹੈ। ਤੇ ਉਹਨਾਂ ਦੀ ਮਨਸ਼ਾ ਜਿਹੜੀ ਹੈ ਕੋਈ ਲੀਡਰ ਬਣਨਾ ਨਹੀਂ, ਕੋਈ ਪੈਸਾ ਕਮਾਉਣਾ ਨਹੀਂ। ਉਹਨਾਂ ਦੀ ਹੁਣ ਮਨਸ਼ਾ ਕੇਵਲ ਇੱਕ ਰਹਿ ਗਈ ਕਿ ਮੈਂ ਜਿੰਦੇ ਜੀ ਆਪਣੇ ਪੁੱਤ ਦੀ ਮੌਤ ਦਾ ਇਨਸਾਫ ਲੈ ਸਕਾਂ। ਇਹ ਜ਼ਰੂਰੀ ਵੀ ਹੈ।
ਪਰ ਜਿਹੜੀਆਂ ਮਾਨ ਦੀਆਂ ਭੇਡਾਂ ਕਤੀੜਾਂ ਇਹ ਕਹਿੰਦੀਆਂ ਨੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਗਲਤ ਕੀਤਾ, ਮਾਨ ਦੀ ਸਪੋਰਟ ਕਰਨੀ ਸੀ, ਕੀ ਗੱਲ ਬਾਈ? ਤੁਸੀਂ ਮੈਨੂੰ ਕੰਮ ਤਾਂ ਗਿਣਾਓ, ਸਿਮਰਨਜੀਤ ਮਾਨ ਨੇ ਅਜੇ ਤੱਕ ਕੀਤਾ ਕੀ ਹੈ? ਆਹ ਹੁਣ ਇੱਕ ਰਫਤਾਰ ਆ ਜਿਹੜਾ ਸ਼ੋਰ ਜਿਹਾ, ਉਹਨੂੰ ਚੱਕੀ ਫਿਰਦੇ ਨੇ। ਹੋ ਸਕਦਾ ਕੋਈ ਨਾ ਕੋਈ ਕਾਰਾ ਕਰਵਾ ਦੇਣ, ਉਹ ਜ਼ਿਆਦਾ ਹੀ ਤੱਤਾ ਹੋਇਆ ਫਿਰਦਾ, ਕਿਤੇ ਝਾੜੂ ਚੱਕਦਾ, ਕਿਤੇ ਕਿਰਪਾਨ ਚੱਕਦਾ। ਪਰ ਜਿਹੜੀਆਂ ਕਤੀੜਾਂ ਮਾਨ ਦੇ ਪਿੱਛੇ ਫਿਰਦੀਆਂ, ਉਹਨੂੰ ਮੈਂ ਬੇਨਤੀ ਕਰ ਦਿੰਦਾ। ਬੇਨਤੀ ਵੈਸੇ ਮੈਂ ਬਹੁਤ ਘੱਟ ਕਰਦਾ ਹੁੰਦਾ, ਮੈਂ ਚੈਲੰਜ ਹੀ ਕਰਦਾ ਹੁੰਦਾ। ਭੁੱਲ ਜਾਓ ਪੁੱਤ, ਇਹ ਪਹਿਲਾਂ ਹੀ ਕ੍ਰੈਡਿਟ ਮਿਲ ਗਿਆ ਸੀ, ਦੋ ਮੌਤਾਂ ਹੋਈਆਂ, ਜਿੱਤ ਗਏ ਸੀ ਤੁਹਾਡਾ ਮਾਨ ਘੜੰਮ ਚੌਧਰੀ, ਹੁਣ ਨਹੀਂ। ਤੇ ਹੁਣ ਤਾਂ ਜਿਵੇਂ ਬਾਦਲ ਸਾਹਿਬ ਨੇ ਮਰਦਿਆਂ ਮਰਦਿਆਂ ਉਹ ਇਲੈਕਸ਼ਨ ਲੜ ਕੇ ਵਿਧਾਨ ਸਭਾ ਦੀ ਸਿਰ ਵਿੱਚ ਖੇਪ ਪਵਾਈ ਸੀ ਨਾ, ਹਾਰ ਗਿਆ ਸੀ, ਤੇ ਉੱਦਾਂ ਹੀ ਹੋਣੀ ਆ ਹੁਣ, ਉੱਦਾਂ ਹੀ ਹੋਣੀ ਆ ਹੁਣ, ਜ਼ਮਾਨਤ ਜ਼ਬਤ ਹੋਣੀ ਆ, ਇਹ ਧਿਆਨ ਰੱਖਿਓ। ਇੱਕ ਗੱਲ ਹੋਰ ਸੁਣਿਓ ਥੋੜ੍ਹੀ ਜਿਹੀ। ਪੰਜਾਬ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਨੇ, ਉਹ ਕਿਸੇ ਵੀ ਪਾਰਟੀ ਦੇ ਹੋਣ, ਉਹ ਇਲੈਕਸ਼ਨ ਲੜਦੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਸਾਰੇ ਲੋਕਾਂ ਦੇ ਕੋਲੇ ਅਧਿਕਾਰ ਹੈ, ਹੱਕ ਹੈ, ਕਿਸੇ ਨੂੰ ਮਰਜ਼ੀ ਵੋਟ ਪਾਉਣ। ਤੁਸੀਂ ਇੱਦਾਂ ਕਿਉਂ ਸਿੰਗ ਫਸਾਉਂਦੇ ਹੋ ਯਾਰ? ਤੁਸੀਂ ਇੱਕ ਠੇਠਰ ਬੰਦਾ ਜਿਹਨੇ ਅੱਜ ਤੱਕ ਕੁਝ ਕੀਤਾ ਨਹੀਂ ਕੇਵਲ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਮਰਵਾਉਣ ਤੋਂ ਸਿਵਾਏ, ਤੁਸੀਂ ਉਹਦੇ ਪਿੱਛੇ ਲੱਗ ਕੇ ਕਿਹੋ ਜਿਹੀਆਂ ਕਰਤੂਤਾਂ ਕਰ ਰਹੇ ਹੋ? ਇਸੇ ਕਰਕੇ ਜਿਹੜਾ ਭੇਡ ਸ਼ਬਦ ਹੈ ਨਾ, ਜਾਂ ਭੇਡ ਚਾਲ, ਉਹ ਸਾਡੇ ਲੋਕਾਂ 'ਤੇ ਢੁਕਦਾ। ਕੀ ਕਰ ਲਿਆ ਸਿਮਰਨਜੀਤ ਮਾਨ ਨੇ? ਉੱਨੀ ਸੌ ਉਣਾਨਵੇਂ ਦੇ ਵਿੱਚ ਵੀ ਉਹ ਬਹੁਤ ਵੱਡੀ ਗਿਣਤੀ ਦੇ ਨਾਲ, ਬਹੁਤ ਵੱਡੀ ਕਹਿ ਲਈਏ ਬਹੁਮਤ ਦੇ ਨਾਲ ਜਿੱਤਿਆ ਸੀ ਤੇਰਾਂ ਸੀਟਾਂ। ਉਦੋਂ ਕੀ ਕਰ ਲਿਆ? ਉਦੋਂ ਕਿਸੇ ਨੇ ਉਂਗਲ ਲਾਤੀ, ਕਹਿੰਦੇ ਕਿਰਪਾਨ ਲੈ ਕੇ ਜਾ ਅੰਦਰ, ਉੱਥੇ ਰੌਲਾ ਪਾ ਕੇ ਖੜ੍ਹ ਗਿਆ। ਤੇ ਜਾਂ ਉਦੋਂ ਬਾਅਦ ਜਿੱਤਿਆ ਦੋ ਵਾਰੀ, ਫਿਰ ਕੀ ਕਰ ਲਿਆ? ਤੀਜੀ ਵਾਰ ਹੁਣ ਜਿੱਤ ਗਿਆ, ਕੀ ਕਰ ਲਿਆ? ਜਾਣੀ ਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਭੇਡ ਚਾਲ ਦੇ ਮੁਤਾਬਕ ਚੱਲਦੇ ਨੇ, ਨਾ ਸਮਝ ਲੈਣ ਤੇ ਨਾ ਹੀ ਅੱਖਾਂ ਖੋਲ੍ਹ ਕੇ ਵੇਖਣ, ਨਾ ਕੰਨਾਂ ਦੇ ਨਾਲ ਸੁਣਨ। ਬਸ ਸਿਮਰਨਜੀਤ ਮਾਨ ਜਿੰਦਾਬਾਦ, ਸਿਮਰਨਜੀਤ ਮਾਨ ਜਿੰਦਾਬਾਦ। ਕਾਹਦੇ ਲਈ ਬਈ? ਮੁਰਦਾਬਾਦ। ਜਿਸ ਬੰਦੇ ਨੇ ਕੁਝ ਕੀਤਾ ਨਹੀਂ, ਨਾ ਕੌਮ ਲਈ ਨਾ ਸਮਾਜ ਲਈ, ਉਹਦੇ ਲਈ ਜਿੰਦਾਬਾਦ ਕਿਉਂ ਕਹੀਏ? ਮੁਰਦਾਬਾਦ ਕਵਾਂਗੇ ਅਸੀਂ। ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਸਿਮਰਨਜੀਤ ਮਾਨ ਹੈ ਤੇ ਰਹੇਗਾ। ਵਧੀਆ ਕੀਤਾ ਸਰਦਾਰ ਬਲਕੌਰ ਸਿੰਘ ਨੇ ਸ਼ਰੇਆਮ ਕਾਂਗਰਸ ਦੀ ਸਪੋਰਟ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।